ਅੱਜ ਦੀ ਵੀਡੀਓ ਉਹਨਾਂ ਲਈ ਹੈ ਜਿਨ੍ਹਾਂ ਦੀ ਸਟੇ ਆ ਕਤਰ ਦੇ ਵਿੱਚ 10 ਘੰਟੇ ਜਾਂ 10 ਘੰਟੇ ਤੋਂ ਜ਼ਿਆਦਾ, ਤਾਂ ਤੁਸੀਂ ਆਹ ਬੱਸ ਨੂੰ ਬੁੱਕ ਕਰਕੇ ਤਾਂ ਤੁਸੀਂ ਬਾਹਰ ਜਾ ਸਕਦੇ ਆ ਏਅਰਪੋਰਟ ਤੋਂ ਸਿਰਫ ਤੇ ਸਿਰਫ $32 ਦੇ ਵਿੱਚ। $32 ਦੇ ਵਿੱਚ ਤੁਹਾਨੂੰ ਕਤਰ ਦਾ ਵੀਜ਼ਾ ਵੀ ਮਿਲ ਜਾਣਾ ਤੇ ਬੱਸ ਦਾ ਟੂਰ ਵੀ ਮਿਲ ਜਾਣਾ। ਹੋਰ ਦੱਸੋ ਤੁਹਾਨੂੰ ਕੀ ਚਾਹੀਦਾ? ਬਾਕੀ ਇਨਫੋਰਮੇਸ਼ਨ ਆਜੋ ਲੈ ਲਓ ਵੀਡੀਓ ਦੇ ਵਿੱਚ।
ਮੈਂ ਜਗ੍ਹਾ ਤੁਹਾਨੂੰ ਦਿਖਾਉਣ ਲੱਗਿਆ, ਇਹਨੂੰ ਕਹਿੰਦੇ ਆ ਮੀਆਂ, MIA, ਮੀਆਂ ਖਲੀਫਾ ਨਹੀਂ, ਕੱਲਾ ਮੀਆਂ ਹੀ ਆ। ਤੇ ਇਹ ਚਾਈਨੀਜ਼ ਬੰਦੇ ਵੱਲੋਂ ਡਿਜ਼ਾਈਨ ਕੀਤੀ ਗਈ ਹੈ ਤੇ ਬੜੀ ਖੂਬਸੂਰਤ ਬਿਲਡਿੰਗ ਆ।
ਆਹ ਬਿਲਡਿੰਗ ਜੀ ਇਹਨਾਂ ਦੀ ਫੇਮਸ ਲੱਗਦੀ ਹੈ ਕੁਛ, ਕਿਉਂਕਿ ਇਹ ਕਾਫੀ ਡਿਜ਼ਾਈਨ 'ਚ ਚੇਂਜ ਕਰਦੀ ਸੀ।
ਆ ਗਈ ਜੀ ਨੀਲੀ ਬਿਲਡਿੰਗ, ਜਿਹੜੀ ਦੂਰੋਂ ਦਿਖਦੇ ਪਏ ਸੀ, ਕੋਲੇ ਆ ਗਈ ਜਮਾਂ।
We just saw from the photo stop. And in most of the buildings on our left hand side right now we can find.
ਇਸ ਜਗ੍ਹਾ ਤੇ ਜਿਹੜੀਆਂ ਪਰਫਾਰਮੈਂਸ ਹੁੰਦੀਆਂ ਉਹ ਬਹੁਤ ਵਧੀਆ ਹੁੰਦੀ ਆ। 5000 ਜਣਿਆਂ ਦੀ ਬਹਿਣ ਦੀ ਇੱਥੇ ਕੈਪੈਸਿਟੀ ਹੈਗੀ ਆ। ਆਪਾਂ ਆਪਣੀ ਲਾਸਟ ਸਟਾਪ ਤੇ ਪਹੁੰਚ ਚੁੱਕੇ ਆ। ਇਹਨੂੰ ਕਹਿੰਦੇ ਆ ਜੀ ਸੂਕ ਵਾਕਿਫ ਦਾ ਮਤਲਬ ਹੁੰਦਾ ਮਾਰਕੀਟ, ਵਾਕਿਫ ਦਾ ਮਤਲਬ ਹੁੰਦਾ ਖੜੇ ਹੋਣਾ। ਮਤਲਬ ਇੱਥੇ ਪੁਰਾਣੇ ਟਾਈਮਾਂ ਦੇ ਵਿੱਚ ਲੋਕੀ ਸਮਾਨ ਵੇਚਣ ਆਉਂਦੇ ਹੁੰਦੇ ਸੀ, ਆਪਦਾ ਆਪਦਾ ਸਮਾਨ ਲਿਆ ਕੇ ਦੂਰੋਂ ਦੂਰੋਂ ਵੇਚਣ, ਤੇ ਉਹ ਜਿਵੇਂ ਕਾਰਪੇਟ ਵਿਛਾ ਕੇ ਤੇ ਆਪਦਾ ਸਾਰਾ ਸਮਾਨ ਵੇਚਦੇ ਹੁੰਦੇ ਸੀ। ਖੜਾਈਆਂ ਵਾ, ਉਧਰ ਮਕਲੇਅਰ ਖੜੀ ਆ ਤੇ ਇੱਧਰ ਆਹ ਪਤਾ ਨਹੀਂ ਕਿਹੜੀ ਖੜੀ ਆ, ਮੈਨੂੰ ਤਾਂ ਨਾਮ ਹੀ ਨਹੀਂ ਪਤਾ ਇਹਦਾ, ਪਰ ਹੈ ਬਹੁਤ ਸੋਹਣੀ ਆ। ਵਾਓ ਵਾਓ ਚਾਚਾ ਵਾਓ। ਲਓ ਜੀ, ਹੁਣ ਮਜ਼ਰਾਟੀ ਆ ਕੇ ਖੜ ਗਈ ਮੂਰੇ। ਕਹਿੰਦੇ ਦੀਆਂ ਬਾਰੀਆਂ ਵੀ ਤਾਂਹ ਨੂੰ ਚੱਕ ਕੇ ਖੁੱਲਦੀਆਂ।
ਆਹ ਵਾਲੀ ਸਟਰੀਟ ਸਾਰੀ ਰੈਸਟੋਰੈਂਟ ਸਟਰੀਟ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਬੜਾ ਸੋਹਣਾ ਏਰੀਆ, ਬੜਾ ਕਰਾਊਡੀ ਏਰੀਆ। ਇਹ ਸਾਰੀ ਬਰਡ ਮਾਰਕੀਟ ਆ ਗਈ ਇੱਥੇ ਹੁਣ, ਚਿੜੀਆਂ ਹੀ ਚਿੜੀਆਂ, ਤੋਤੇ ਹੀ ਤੋਤੇ ਆ। ਤੂੰ ਤੋਤਾ ਮੈਂ ਤੇਰੀ ਮੈਨਾ, ਦੱਸ ਦੁਨੀਆ ਤੋਂ ਕੀ ਲੈਣਾ, ਦੰਦੀ ਤਾਂ ਨਹੀਂ ਵੱਢਦੀ ਤੂੰ?
ਪਹਿਲਾਂ ਤਾਂ ਇਹ ਹੈਗਾ ਮੇਰਾ ਸਿਟੀ ਟੂਰ ਵਾਲਾ ਕਾਗਜ਼, ਇਹ ਮੈਂ ਸਿਟੀ ਟੂਰ ਹੀ ਲੈ ਲਿਆ। ਇਹ ਮੈਨੂੰ ਮਿਲਿਆ ਤਕਰੀਬਨ 32 USD ਦਾ, 115 ਕਤਾਰ ਦੇ ਰਿਆਲ ਦਾ ਮਿਲਿਆ ਮੈਨੂੰ। ਤੇ 3 ਘੰਟੇ ਦਾ ਟੂਰ ਆ, 6 ਵਜੇ ਸ਼ੁਰੂ ਹੋਣਾ ਸੀ, ਮੈਂ ਹੋ ਗਿਆ ਲੇਟ, ਸੋ ਹੁਣ 7 ਵਜੇ ਜਾਊਂਗਾ। ਤੇ ਏਅਰਪੋਰਟ ਤੇ ਮੈਂ ਇੱਕ ਮਿੰਟ ਬਾਅਦ, ਬਾਕੀ ਬਾਅਦ 'ਚ ਦੱਸਦਾ। ਤੇ ਨਾਲ ਨਾਲ ਮੈਂ ਮਨੀ ਐਕਸਚੇਂਜ ਕਰਾ ਲਈ ਆ ਕਤਰ ਦੀ, ਤੇ 230 ਮੇਰੇ ਕੋਲ ਕਤਰ ਦੇ ਰਿਆਲ ਹੋ ਗਏ ਆ। ਤੇ ਇਹ ਮੈਂ ਚੇਂਜ ਕਰਾਈ ਆ 26 ਓਮਾਨੀ ਰਿਆਲਾਂ ਤੋਂ, ਮਤਲਬ ਇੱਕ ਓਮਾਨੀ ਰਿਆਲ ਤਕਰੀਬਨ 8.9 ਕਤਰ ਦੇ ਰਿਆਲ ਬਣ ਗਏ ਇੱਕ ਓਮਾਨੀ ਰਿਆਲ ਦੇ ਨਾਲ। ਇਹ ਮੇਰਾ ਟੂਰ ਤੁਰਨਾ 7 ਵਜੇ ਤੋਂ ਬਾਅਦ 10 ਵਜੇ ਤੱਕ ਆਪਾਂ ਬੱਸ ਤੇ ਘੁੰਮਾਂਗੇ, ਗੇੜੇ ਗੂੜੇ ਦਵਾਂਗੇ, ਦੇਖਾਂਗੇ ਕੀ ਮਾਹੌਲ ਆ ਕੀ ਨਹੀਂ, ਨਾਈਟ ਲਾਈਫ ਦੇਖਾਂਗੇ ਆਪਾਂ ਹੁਣ ਕਤਰ ਦੀ। ਵੈਸੇ ਮੈਂ ਦੁਪਹਿਰ ਦੀ ਲਾਈਫ ਦੇਖਣਾ ਚਾਹੁੰਦਾ ਸੀ, ਤਾਂ ਹੀ ਮੈਂ ਟੋਪੀ ਪਾਈ ਸੀਗੀ, ਧੁੱਪ ਬਹੁਤ ਤੇਜ਼ ਸੀ, ਪਰ ਉਹ ਦੇਖ ਨਹੀਂ ਹੋਈ। ਤੇ ਫॉर ਨਾਓ ਹੁਣ ਰਾਤ ਦੀ ਲਾਈਫ ਦੇਖਾਂਗੇ। ਖੱਜਲ ਬਹੁਤ ਹੋਇਆ, 6 ਘੰਟੇ 'ਚ ਮੈਨੂੰ ਵੀਜ਼ਾ ਮਿਲਿਆ। ਯਾਰ ਤੁਸੀਂ ਐਂ ਕਿਉਂ ਕਰਦੇ ਆ? ਦੁਬਈ ਵਾਲੇ ਮਿੰਟ 'ਚ ਵੀਜ਼ਾ ਦੇ ਦਿੰਦੇ ਆ। ਉਹਨਾਂ ਨੇ ਵੀ ਦੂਜਿਆਂ ਨੇ ਜਿੱਥੇ ਸੀ ਪਹਿਲਾਂ, ਕੀ ਸੀ ਉਹ ਸ਼ਹਿਰ, ਦੇਸ਼ ਓਮਾਨ, ਓਮਾਨ ਨੇ ਵੀ ਮਿੰਟਾਂ 'ਚ ਵੀਜ਼ਾ ਦੇਤਾ। ਤੇ ਇਹਨਾਂ ਨੇ ਐਵੇਂ ਡਾਲਿਆ ਬਸ ਕੰਮ, ਐਵੇਂ ਬਸ ਖੱਜਲ ਕਰਨਾ ਹੁੰਦਾ ਮੈਨੂੰ, ਹੋਰ ਕੁਝ ਨਹੀਂ ਕਰਨਾ ਹੁੰਦਾ। ਟਾਈਮ ਖੱਜਲ ਕਰ ਰਿਹਾ ਜੱਟ ਨੂੰ। ਤੇ ਬਾਕੀ ਆ ਲੈ ਲਿਆ ਪੈਸੇ, ਨਿਕਲਦੇ ਆ ਥੋੜੇ ਚਿਰ ਨੂੰ ਬਾਹਰ, ਖਾਂਦੇ ਆ ਪੀਂਦੇ ਆ ਤੇ ਮੌਜ ਲੈਂਦੇ ਆ ਕਤਰ ਦੀ। ਚੰਗਾ, ਮਿਲਦੇ ਆ। ਇੰਡੀਆ ਵਾਲੇ ਵੋਡਾਫੋਨ ਦੀ ਸਿਮ ਇੱਥੇ ਵੀ ਹੈਗੀ ਆ, ਇੱਥੇ ਵੀ ਹੈਗੀ ਆ। ਹੁਣ ਮੈਂ ਓਮਾਨ 'ਚ ਵੀ ਵੋਡਾਫੋਨ ਲਿਆ ਸੀ, ਤੁਹਾਨੂੰ ਦੱਸਣਾ ਭੁੱਲ ਗਿਆ। ਉਹ ਇੱਕ ਇੱਕ ਰਾਤ ਰਹੀਦੀ ਹੈ ਨਾ ਕੰਟਰੀ 'ਚ, ਫਿਰ ਬੰਦਾ ਘੁੰਮ ਜੇ ਬਾਹਲਾ ਜਾਂਦਾ, ਚੀਜ਼ਾਂ ਕਰਨ ਨੂੰ ਬਾਹਲੀਆਂ ਹੁੰਦੀਆਂ ਤੇ ਅੱਧੀਆਂ ਚੀਜ਼ਾਂ ਰਹਿ ਜਾਂਦੀਆਂ। ਮੈਨੂੰ ਭੁੱਖ ਬਹੁਤ ਲੱਗੀ ਆ। ਮੈਂ ਕਹਿੰਦਾ ਵੀ ਏਅਰਪੋਰਟ ਤੇ ਹੈ ਵੀ ਕੁਛ ਖਾਣ ਨੂੰ ਨਹੀਂ, ਸੁੱਕਾ ਸਮਾਨ ਹੀ ਆ, ਗਿੱਲਾ ਹੈ ਨਹੀਂਗਾ। ਆਈ ਮੀਨ ਬਰਗਰ ਬੁਰਗਰ ਹੈ ਨਹੀਂਗੇ, ਆ ਚਾਕਲੇਟ ਚੂਕਲੇਟ ਜੇ ਹੈਗੇ ਆ ਦੇ ਇੱਥੋਂ। ਜੀ ਬੱਸ 'ਚ ਬਹਿ ਗਏ ਆ। ਆਹ ਡਰਾਈਵਰ ਦਾ ਕੈਬਨ ਆ ਇੱਥੇ, ਰਾਈਟ here, ਤੇ ਏਅਰਪੋਰਟ ਤੋਂ ਤੁਰਨ ਲੱਗੇ ਆ। ਟਾਈਮ ਹੋ ਗਿਆ ਤਕਰੀਬਨ 7 ਵਜਣ ਵਾਲੇ ਆ, 6:59। ਮੰਮੀ ਨੂੰ ਕਾਲ ਆਈ ਆ ਹੁਣੇ। ਇੱਥੇ ਮੇਰਾ ਸਿਮ ਚੱਲ ਪਿਆ ਕੈਨੇਡਾ ਵਾਲਾ। ਸੋ ਆਹ ਬੱਸ ਆ ਤੇ ਆਹ ਲਾਲ ਲੈਦਰ ਦੀਆਂ ਸੀਟਾਂ ਇੱਥੇ, ਤੇ ਮੈਂ ਮੂਹਰੇ ਬਹਿ ਤਾਂ ਗਿਆ ਵਾਂ, ਪਰ ਆਹ ਰਿਜ਼ਰਵ ਲਿਖੀ ਹੋਈ ਸੀ ਸੀਟ, ਸੋ ਮੈਨੂੰ ਨਹੀਂ ਪਤਾ ਸੱਚੀ ਰਿਜ਼ਰਵ ਆ ਕਿ ਨਹੀਂ, ਜਾਂ ਮੈਂ ਵੀ ਬੁੜਾ ਹੀ ਆ, ਖੁੰਡੀ ਐ ਨਹੀਂ ਹੱਥ 'ਚੋਂ, ਮੈਂ ਲੈ ਲੂੰਗਾ ਬਾਜ਼ਾਰ 'ਚੋਂ, ਫਿਰ ਮੈਂ ਵੀ ਬੁੜਾ ਬਣ ਜਾਊਂਗਾ।
Is created in the shape of the desert rose, which is this beautiful natural crystal, which we can find in the desert. And this project was created by the world-known French architect Jean Nouvel. Jean Nouvel is the same architect who anytime soon you'll be able to spot a signature of the architect. And they
ਇੱਥੇ ਤਕਰੀਬਨ ਸਾਰੇ ਦੇਸ਼ਾਂ ਦੇ ਝੰਡੇ ਲੱਗੇ ਹੋਏ ਆ। ਚੈੱਕ। ਹਨੇਰਾ ਥੋੜਾ ਜਿਹਾ ਜ਼ਿਆਦਾ ਹੋ ਗਿਆ, ਟਾਈਮ ਨਾਲ ਆਉਣਾ ਸੀ। ਤੇ ਹੁਣ ਜਿਹੜੀ ਮੈਂ ਜਗ੍ਹਾ ਤੁਹਾਨੂੰ ਦਿਖਾਉਣ ਲੱਗਿਆ, ਇਹਨੂੰ ਕਹਿੰਦੇ ਆ ਮੀਆਂ, MIA, ਮੀਆਂ ਖਲੀਫਾ ਨਹੀਂ, ਕੱਲਾ ਮੀਆਂ ਹੀ ਆ। ਤੇ ਇਹ ਚਾਈਨੀਜ਼ ਬੰਦੇ ਵੱਲੋਂ ਡਿਜ਼ਾਈਨ ਕੀਤੀ ਗਈ ਆ ਤੇ ਬੜੀ ਖੂਬਸੂਰਤ ਬਿਲਡਿੰਗ ਆ। ਤੇ ਮੈਂ ਤੁਹਾਨੂੰ ਹੁਣੇ ਉਧਰ ਕੈਮਰਾ ਕਰਕੇ ਦਿਖਾਉਣਾ, ਹਨੇਰੇ ਲਈ ਮਾਫੀ। ਇਹ ਆ ਤੁਹਾਡੇ ਸਾਹਮਣੇ ਮੀਆਂ, ਤੇ ਮੀਆਂ ਦੇ ਨਾਲ ਹੀ ਖੱਬੇ ਪਾਸੇ ਬਿਲਡਿੰਗਾਂ ਦੇਖੋ, ਸਕਾਈਲਾਈਨ ਆਫ ਕਤਾਰ। ਆਹ ਰਿੰਗ ਜੀ ਬਹੁਤ ਫੇਮਸ ਆ ਇੱਥੋਂ ਦੀ, ਜਿਹੜੀ ਉੱਥੋਂ ਸਾਹਮਣੇ ਆ ਨਾ, ਲੋਕੀ ਅੱਗੇ ਹੋ ਹੋ ਫੋਟੋਆਂ ਖਿਚਾਉਂਦੇ ਆ। ਇਹ ਆ ਜੀ ਸਕਾਈਲਾਈਨ ਆਫ ਕਤਾਰ। ਬਿਲਡਿੰਗ ਵੀ ਬੜੀ ਸੋਹਣੀ ਆ, ਪਤਾ ਨਹੀਂ ਮੈਨੂੰ ਦੇਖਣ 'ਚ ਤਾਂ ਲੱਗਦਾ ਮਸਜਿਦ ਹੋਣੀ ਆ ਇਹ, ਤੇ ਮਸਜਿਦ ਹੀ ਹੋਊਗੀ ਸ਼ਾਇਦ ਉੱਥੇ, ਕਿਉਂਕਿ ਇਹਦੇ ਮਸਜਿਦ ਵਾਲਾ ਗੁੰਬਦ ਲੱਗਿਆ ਹੋਇਆ। ਤੇ ਆਹ ਨਾਲ ਹੀ ਸਾਰਾ ਓਸ਼ਨ ਏਰੀਆ ਆ ਗਿਆ, ਵਿੱਚ ਖੜੀਆਂ ਬੋਟਸ। ਤੇ ਮੇਨ ਜਿਹੜੀ ਖੂਬਸੂਰਤ ਚੀਜ਼ ਹੈ ਜੀ ਇੱਥੋਂ ਦੀ ਆਹ ਸਕਾਈਲਾਈਨ। ਆਹ ਬਿਲਡਿੰਗ ਜੀ ਇਹਨਾਂ ਦੀ ਫੇਮਸ ਲੱਗਦੀ ਹੈ ਕੁਛ, ਕਿਉਂਕਿ ਇਹ ਕਾਫੀ ਡਿਜ਼ਾਈਨ 'ਚ ਚੇਂਜ ਕਰਦੀ ਸੀ। ਜਦੋਂ ਮੈਂ ਵੀਡੀਓ ਬਣਾਉਣ ਲੱਗਿਆ ਉਦੋਂ ਹਟ ਗਈ ਆ, ਜਿਵੇਂ ਸਾਰਿਆਂ ਨੇ ਠੇਕਾ ਲਿਆ ਹੁੰਦਾ ਮੇਰੇ ਨਾਲ ਬਦਲੇ ਲੈਣੇ ਆ। ਉਹ ਚੱਲ ਕਰ ਕੁਛ। ਓ ਨਹੀਂ, ਵੀਰ ਗਈ, ਇਹ ਨਹੀਂ ਕਰ ਰਹੀ ਚੇਂਜ ਕਲਰ। ਸੋ ਆਹ ਸਕਾਈਲਾਈਨ ਆ ਗਿਆ ਜੀ, ਤੁਸੀਂ ਪਹਿਲਾਂ ਵੀ ਦੇਖਿਆ, ਨਾਲ ਹੀ ਮੀਆਂ ਆ ਗਿਆ ਤੇ ਨਾਲ ਹੀ ਆ ਖੰਜੂਰਾਂ ਦੇ ਦਰਖਤ ਆ ਗਏ ਤੇ ਸਾਡੀ ਬੱਸ ਖੜੀ ਆ ਉਹਦੇ। ਤੇ ਮੈਨੂੰ ਸੀਟ ਵਧੀਆ ਮਿਲ ਗਈ ਸੀ ਮੂਹਰੇ, ਤਾਂ ਕਰਕੇ ਮੈਂ ਆਪਦਾ ਬੈਗ ਉੱਥੇ ਹੀ ਛੱਡਿਆ ਆ, ਕਿਉਂਕਿ ਇੱਥੇ ਚੋਰੀ ਚੋਰੀ ਤਾਂ ਹੁੰਦੀ ਨਹੀਂ, ਕੰਟਰੀ ਵਧੀਆ ਇਹ।
now.
ਜਿਹੜੀਆਂ ਬਿਲਡਿੰਗਾਂ ਦੀਆਂ ਮੈਂ ਦੂਰੋਂ ਫੋਟੋਆਂ ਲੈ ਰਿਹਾ ਸੀ ਇੰਨੀ ਦੂਰੋਂ, ਉਹ ਜਮਾਂ ਕੋਲੇ ਆ ਚੱਲੀਆਂ, ਮੇਰਾ ਐਵੇਂ ਜ਼ੋਰ ਲੱਗ ਗਿਆ। See, skyline is very close now, ਜਮਾਂ ਨੇੜੇ ਆ ਗਿਆ। ਆ ਗਈ ਜੀ ਨੀਲੀ ਬਿਲਡਿੰਗ ਜਿਹੜੀ ਦੂਰੋਂ ਦਿਖਦੇ ਪਏ ਸੀ, ਕੋਲੇ ਆ ਗਈ ਜਮਾਂ।
We just saw from the photo stop. And in most of the buildings on our left-hand side right now, we can find all different kinds of offices, both private and governmental, including ministries, court and courts, banks, all kinds of governmental committees and creating sources of income for local people.
ਵਾਹ ਜੀ ਵਾਹ, ਕਿੱਡੀ ਸੋਹਣੀ ਬਿਲਡਿੰਗ ਆ ਬੱਲਿਓ, ਕਿੱਡੀ ਸੋਹਣੀ ਆ ਓਏ।
The highest arch is reaching 100 meters, and at the very top of the nest there is a screen where after the sunset, when it's getting dark, we can see different informations and advertisements. So, which is going to be our second stop for today.
ਇਹ ਇਹਨਾਂ ਨੇ ਮੱਛੀਆਂ ਫੜਨ ਵਾਲਾ Net ਬਣਾਇਆ ਹੋਇਆ, ਕਿਉਂਕਿ ਇੱਧਰ ਸਾਊਦੀ ਜਿੰਨੀਆਂ ਕੰਟਰੀਆਂ ਨੇ, ਇੱਥੇ ਸਾਰੇ ਪਾਸੇ ਪਹਿਲਾਂ ਮੱਛੀਆਂ ਫੜਨ ਦਾ ਕੰਮ ਹੁੰਦਾ ਸੀਗਾ। ਤੇਲ ਇਹਨਾਂ ਨੂੰ ਬਾਅਦ ਚ ਲੱਭਿਆ, ਸਿਰਫ ਪਹਿਲਾਂ ਫਿਸ਼ਿੰਗ ਕਰਦੇ ਹੁੰਦੇ ਸੀ ਇਹ। ਸੋ ਇਹਨਾਂ ਨੇ ਆਹ ਤਾਂ ਬਣਾਇਆ ਹੋਇਆ ਆਪਦਾ। ਆਵਾਜ਼ ਜ਼ਰੂਰ ਮੇਰੀ ਘੱਟ ਹੋਊਗੀ ਅੱਜ, ਤੇ ਕੰਨ ਲਾ ਕੇ ਸੁਣ ਲਿਓ। ਕਤਾਰ ਦੇ ਸਾਰਿਆਂ ਨਾਲੋਂ ਮਹਿੰਗੇ ਹੋਟਲ ਇਸ ਸਟਰੀਟ ਦੇ ਉੱਤੇ ਬਣੇ ਹੋਏ ਆ, ਤੇ ਜਿਨ੍ਹਾਂ ਦੀ ਰਹਿਣ ਦੀ ਇੱਕ ਰਾਤ ਦੀ ਕੀਮਤ $5000 ਤੋਂ ਸ਼ੁਰੂ ਹੁੰਦੀ ਆ, ਤੇ 5000 ਤੋਂ ਲੈ ਕੇ ਤਾਂ ਪਤਾ ਨਹੀਂ ਕਿੱਥੇ ਤੱਕ ਜਾਂਦੀ ਆ। ਤੇ ਸਾਡੇ ਕੋਲ ਤਾਂ ਪੂਰੇ ਟੂਰ ਲਈ 5000 ਸੀਗੇ, ਜੋ ਕਰਤਾ, ਪਰ ਰਹਿਣ ਲਈ ਤਾਂ 5-5000 ਹੈ ਨਹੀਂ ਸੀ ਨਾ। ਸੋ ਗਾਇਸ, ਅਸੀਂ ਦੂਜੇ ਸਟਾਪ ਤੇ ਆ ਚੁੱਕੇ ਹਾਂ, ਜਿਹੜਾ ਇੱਥੋਂ ਦਾ ਕਲਚਰਲ ਟੂਰ ਆ। ਤੇ ਇਹਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਨਾਲ ਸਾਹਮਣੇ ਆ ਚੁੱਕੀ ਹੈ ਜੀ ਇੱਥੋਂ ਦੀ ਪੁਰਾਣੇ ਸਟਾਈਲ ਦੀ ਮੌਸਕ। ਆਹ ਮੌਸਕ ਦਾ ਡਿਜ਼ਾਈਨ ਦੇਖੋ ਕਿੱਡਾ ਸੋਹਣਾ। ਤੇ ਇਦੋਂ ਅੱਗੇ ਆਪਾਂ ਚੱਲਦੇ ਹਾਂ ਹੌਲੀ ਹੌਲੀ ਤੇ ਤੁਹਾਨੂੰ ਸਾਰੇ ਚੀਜ਼ਾਂ ਦੇ ਦਰਸ਼ਨ ਕਰਾਉਂਦੇ ਹਾਂ। ਸੋ ਆਹ ਮੌਸਕ ਦਾ ਆ ਗਿਆ ਜੀ ਫਰੰਟ ਡੋਰ, ਤੇ ਉਹ ਤੋਂ ਸੁਣਦੇ ਆਪਾਂ।
You can see here it is a separate building with separate entrance, which is a very unusual architectural decision.
ਜਿਹੜੇ ਟਾਵਰ ਬਣੇ ਹੋਏ ਆ, ਇਹ ਟਾਵਰ ਦਾ ਮਤਲਬ ਇਹ ਹੁੰਦਾ ਸੀ ਜਿਹੜੇ ਇਹਦੇ ਡੰਡੇ ਲੱਗੇ ਆ, ਕਬੂਤਰ ਬਿੱਠਾਂ ਕਰਦੇ ਸੀ ਤੇ ਬਿੱਠਾਂ ਇਕੱਠੀਆਂ ਹੁੰਦੀਆਂ ਸੀ ਤੇ ਉਹ ਮਤਲਬ ਖਾਦ ਲਈ ਵਰਤਦੇ ਹੁੰਦੇ ਸੀ। ਸੋ ਫਰਟੀਲਾਈਜ਼ਰ ਬਣਦਾ ਹੁੰਦਾ ਸੀ ਉਹਨਾਂ ਦੇ ਨਾਲ, ਤੇ ਇਹ ਟਾਵਰਾਂ ਦਾ ਮੇਨ ਮਤਲਬ ਇਹ ਆ। ਸੋ ਇਸ ਜਗ੍ਹਾ ਤੇ ਮੇਨਲੀ ਇਹਨਾਂ ਨੇ ਇਹੀ ਦਿਖਾਇਆ ਹੋਇਆ ਵੀ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ ਲਾਈਫ ਕਿੱਦਾਂ ਦੀ ਹੁੰਦੀ ਹੁੰਦੀ ਸੀ। ਅੱਗੇ ਤਾਂ ਬਹੁਤ ਸੋਹਣੀ ਜਗ੍ਹਾ ਆ ਰਹੀ ਹੈ ਜੀ, ਅੱਗ ਉੱਗ ਬਲ ਰਹੀ ਹੈ, ਪਤਾ ਨਹੀਂ ਕੀ ਚੀਜ਼।
ਗਾਇਸ, ਆਹ ਛੱਤਾਂ ਦੇਖੋ। ਅਰਬ ਦੇ ਵਿੱਚ ਵੀ ਪਹਿਲਾਂ ਵਾਲੇ ਟਾਈਮਾਂ ਦੇ ਵਿੱਚ, ਜਦੋਂ ਅਰਬ ਹੁਣੀ ਤਕੜੇ ਨਹੀਂ ਹੁੰਦੇ ਸੀ, ਅਮੀਰ ਹੁੰਦੇ ਨਹੀਂ ਸੀ, ਉਦੋਂ ਇਹੋ ਜਿਹੀਆਂ ਛੱਤਾਂ ਬਣਦੀਆਂ ਹੁੰਦੀਆਂ ਸੀ। ਸੋ ਹੁਣ ਤਾਂ ਚਲੋ ਇਹ ਬਾਹਲੇ ਤਕੜੇ ਹੋ ਗਏ, ਹੁਣ ਛੱਤਾਂ ਭਾਵੇਂ ਇਹ ਸੋਨੇ ਦੀਆਂ ਬਣਾ ਲੈਣ, ਪਰ ਪਹਿਲਾਂ ਛੱਤਾਂ ਇੱਦਾਂ ਦੀਆਂ ਬਣਦੀਆਂ ਹੁੰਦੀਆਂ ਸੀ ਜਦੋਂ ਇਹਨਾਂ ਨੂੰ ਤੇਲ ਦਾ ਨਹੀਂ ਪਤਾ ਸੀ, ਜਦੋਂ ਇਹ ਸਿਰਫ ਮੱਛੀ ਵੇਚ ਕੇ ਆਪਣਾ ਗੁਜ਼ਾਰਾ ਕਰਦੇ ਸੀਗੇ। ਤੇ ਪੁਰਾਣੀਆਂ ਗੱਲਾਂ ਜੀ, ਬਹੁਤ ਪੁਰਾਣੀਆਂ ਗੱਲਾਂ। ਆਵਾਜ਼ ਠੀਕ ਆ ਰਹੀ ਆ? ਜੇ ਨਹੀਂ ਵੀ ਠੀਕ ਆ ਰਹੀ ਤਾਂ ਸੌਰੀ, ਜੇ ਠੀਕ ਆ ਰਹੀ ਹੈ ਤਾਂ ਦੱਸ ਦਿਓ ਵੀ ਹਾਂ ਵੀ ਠੀਕ ਆ, ਓਕੇ ਆ ਕੰਮ, ਕਿਉਂਕਿ ਮੈਂ ਉੱਚੀ ਨਹੀਂ ਬਾਹਲਾ ਬੋਲਣਾ ਚਾਹੁੰਦਾ, ਫਿਰ ਉਹ ਲੋਕਾਂ ਨੂੰ ਡਿਸਟਰਬ ਕਰੂੰਗਾ। ਦੇ ਉੱਤੇ ਪਰਫਾਰਮੈਂਸ ਹੁੰਦੀਆਂ ਤੇ ਸਿਰਫ ਪਰਫਾਰਮੈਂਸ ਹੁੰਦੀਆਂ ਇਹ ਵਿੰਟਰ ਦੇ ਵਿੱਚ, ਸਮਰ ਦੇ ਵਿੱਚ, because summer ਦੇ ਵਿੱਚ ਟੈਂਪਰੇਚਰ ਓਵਰ 50 ਔਰ ਅਪ ਟੂ 50 ਡਿਗਰੀ ਹੁੰਦਾ, 50, 49, 48 ਇੰਨਾ। ਸੋ ਗਰਮੀ ਜ਼ਿਆਦਾ ਹੋਣ ਕਰਕੇ ਸਿਰਫ ਸਮਰ ਦੇ ਵਿੱਚ ਨਹੀਂ ਇੱਥੇ, ਆਈ ਮੀਨ ਸਮਰ 'ਚ ਨਹੀਂ, ਇਕੱਲੇ ਵਿੰਟਰ 'ਚ ਹੀ ਪ੍ਰੋਗਰਾਮ ਹੁੰਦੇ ਆ ਇੱਥੇ।
And don't think what we're back here after 10 minutes. Okay. And I really believe that it is one of the most beautiful outdoor venues in the whole region, starting with the architecture, through the red colored cushions, perfectly contrasting the white stone.
ਮੇਰੀ ਤਾੜੀ ਇੱਦਾਂ ਵੱਜਦੀ ਹੈ, ਬਾਕੀ ਬਿਲਕੁਲ ਵਾਓ। ਦੇਖੋ ਤਾੜੀ ਦੀ ਆਵਾਜ਼ ਕਿੰਨੀ ਜ਼ਿਆਦਾ ਗੂੰਜ ਰਹੀ ਆ, ਇਹਦਾ ਬਣਾਇਆ ਹੋਇਆ ਉਵੇਂ ਆਵਾਜ਼ ਐਕੋ ਹੁੰਦੀ ਆ।
And this were just 28 people.
ਇਸ ਜਗ੍ਹਾ ਤੇ ਜਿਹੜੀਆਂ ਪਰਫਾਰਮੈਂਸ ਹੁੰਦੀਆਂ ਉਹ ਬਹੁਤ ਵਧੀਆ ਹੁੰਦੀ ਆ। 5000 ਜਣਿਆਂ ਦੀ ਬਹਿਣ ਦੀ ਇੱਥੇ ਕੈਪੈਸਿਟੀ ਹੈਗੀ ਆ, 5000 ਬੰਦਾ ਇੱਥੇ ਬਹਿ ਸਕਦਾ ਤੇ ਇੱਥੇ ਦੀ ਜਿਹੜੀਆਂ ਮਿਊਜ਼ਿਕ ਦੀਆਂ ਆਵਾਜ਼ਾਂ ਉਹ ਬਹੁਤ ਵਧੀਆ ਨਿਕਲਦੀਆਂ। ਜਿਵੇਂ ਤੁਸੀਂ ਤਾੜੀ ਦੀ ਆਵਾਜ਼ ਸੁਣੀ ਆ, ਇੱਕ ਤਾੜੀ ਵੱਜਦੀ ਆ, ਐਂ ਲੱਗਦਾ ਸੀ ਜਿਵੇਂ 100 ਜਣਾ ਤਾੜੀ ਮਾਰਦਾ ਹੁੰਦਾ। ਸੋ it's amazing, ਬਹੁਤ ਸੋਹਣਾ ਸਟੇਡੀਅਮ ਆ। ਬਾਕੀ ਕਤਰ ਤਾਂ ਵੈਸੇ ਹੀ ਪਰਫਾਰਮੈਂਸ ਵਾਸਤੇ, ਸਪੋਰਟਸ ਵਾਸਤੇ ਬੜਾ ਉੱਤੇ ਆ। ਤਰ੍ਹਾਂ ਤਰ੍ਹਾਂ ਦੀਆਂ ਵੱਡੀਆਂ ਵੱਡੀਆਂ ਰੈਸਲਿੰਗਾਂ ਹੁੰਦੀਆਂ ਇੱਥੇ, ਫੁੱਟਬਾਲ ਮੈਚ ਹੋ ਕੇ ਹਟੇ ਵਾ ਫੀਫਾ ਦੇ, ਤੇ ਹੋਰ ਪਤਾ ਨਹੀਂ ਕੀ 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 ਕੁਛ ਆ ਕਤਰ ਦੇ ਵਿੱਚ। ਸੋ ਇਹ ਸੀਗਾ ਕਤਰ ਦਾ ਆਰਟ ਮਿਊਜ਼ੀਅਮ। ਅਸੀਂ ਜੀ ਬਿਲਡਿੰਗ ਜਿਹਦੇ ਵਿੱਚ ਦੀ ਆਪਾਂ ਥੀਏਟਰ ਤੱਕ ਪਹੁੰਚੇ ਸੀਗੇ, ਥੀਏਟਰ ਚੋਂ ਆ ਗਏ ਆ ਬਾਹਰ, ਕਿਉਂਕਿ ਟਾਈਮ ਇਹ ਪੂਰਾ ਪੂਰਾ ਹੀ ਦਿੰਦੇ ਆ, ਭੱਜੋ ਭੱਜ ਚ ਨਿਕਲਣਾ ਸਾਰਾ ਟਾਈਮ। ਤੇ ਬਹੁਤ ਸੋਹਣੀ ਜਗ੍ਹਾ ਵਾ, ਬਹੁਤ ਸੋਹਣਾ ਕਤਰ ਆ। ਅਗਲੀ ਵਾਰੀ ਆਵਾਂਗੇ, ਖੁੱਲ੍ਹਾ ਟਾਈਮ ਲੈ ਕੇ ਆਵਾਂਗੇ, ਘਰਦਿਆਂ ਨਾਲ ਆਵਾਂਗੇ, ਇਕੱਲੇ ਨਹੀਂ ਆਵਾਂਗੇ। ਇਕੱਲੇ ਕਿਉਂ ਆਉਣਾ ਹਨਾ ਵੀ, ਮੰਮੀ ਡੈਡੀ ਨਾਲ ਆ, ਜਦੋਂ ਮੰਮੀ ਡੈਡੀ ਦੇ ਨਾਲ ਆਵਾਂਗੇ, ਜ਼ਰੂਰ ਆਵਾਂਗੇ, ਛੇਤੀ ਆਵਾਂਗੇ। ਤੇ ਬਾਕੀ ਦੇਖੀ ਜਾਂਦੇ ਇਦੂ ਗਾਂਹ ਹੁਣ ਆਪਾਂ ਮਾਰਕੀਟ 'ਚ ਜਾਣਾ, ਮਾਰਕੀਟ ਤੁਹਾਨੂੰ ਜ਼ਿਆਦਾ ਵਧੀਆ ਦਿਸੂ ਕਿਉਂਕਿ ਮਾਰਕੀਟ 'ਚ ਲਾਈਟਾਂ ਕਾਫੀ ਹੋਣਗੀਆਂ। ਇੱਥੇ ਲਾਈਟਾਂ ਦੀ ਬੜੀ ਪ੍ਰੋਬਲਮ ਆ, ਲਾਈਟਾਂ ਸ਼ਾਈਟਾਂ ਘੱਟ ਆ, ਮੇਰੀ ਸ਼ਕਲ ਬੜੀ ਕਾਲੀ ਦਿਖਦੀ ਹੈ। ਤੇ ਬਾਕੀ ਅੱਗੇ ਚੱਲਦੇ ਹਾਂ। ਕਤਰ ਕੰਟਰੀ ਨੰਬਰ 12। ਉਹ ਸਾਹਮਣੇ ਰਿੰਗ ਲੱਗੀ ਹੈ ਨਾ, ਇਹ ਅੱਡ ਅੱਡ ਐਂਗਲ ਤੋਂ ਅੱਡ ਅੱਡ ਸ਼ੇਪਾਂ ਚੇਂਜ ਕਰਦੀ ਆ। ਪਤਾ ਨਹੀਂ ਕਿੱਦਾਂ ਦੀ ਰਿੰਗ ਬਣਾਈ ਹੋਈ ਹੈ ਕਿਸੇ ਨੇ ਇਹ। ਜਿਵੇਂ ਹੁਣ ਦੇਖੋ ਥੋੜ੍ਹੀ ਸਾਈਡਾਂ ਤੋਂ ਚਪਟੀ ਹੋਣ ਲੱਗ ਗਈ ਤੇ ਇਹਨੇ ਇੱਕ ਥਾਂ 'ਤੇ ਜਾ ਕੇ ਆਠਾ ਬਣ ਜਾਣਾ ਵਾ। ਤੇ ਹੁਣ ਮੈਨੂੰ ਪਤਾ ਨਹੀਂ ਆਠਾ ਕਿੰਨੇ ਕੁ ਚਿਰ 'ਚ ਬਣੂਗਾ, ਪਰ ਮੈਂ ਟਰਾਈ ਕਰਦਾ ਬਣਾ ਕੇ ਦਿਖਾ ਦਵਾਂ ਤੁਹਾਨੂੰ ਆਠਾ। ਇਹ ਚੇਂਜ ਹੋਣ ਲੱਗ ਗਈ ਆ, ਇਹ ਥੋੜ੍ਹੀ ਜਿਹੀ ਇਹਦੀ ਚੇਂਜ ਹੋ ਜਾ।
ਹੁਣ ਜਿਵੇਂ ਕਾਫੀ ਆਂਡੇ ਦੀ ਸ਼ੇਪ ਜਿਹੀ ਦੀ ਬਣ ਗਈ ਆ। ਤੁਸੀਂ ਕਹਿਣਾ ਉਹ ਜਿਹੀ ਹੋਈ ਆ, ਪਰ ਆਂਡੇ ਦੀ ਸ਼ੇਪ ਦੀ ਸੱਚੀ ਬਣ ਗਈ ਆ ਇਹ। ਦੇਖੋ, ਚਲੋ ਅੱਗੇ ਜਾ ਕੇ ਦਿਖਾਉਂਦਾ ਹੁਣ ਜਦੋਂ ਚੇਂਜ ਹੋ ਜੂਗੀ। ਆਹ ਦੇਖ ਹੁਣ ਕਿਹੋ ਜਿਹੀ ਬਣ ਗਈ ਆ। ਪਹਿਲਾਂ ਪੂਰੀ ਗੋਲ ਸੀ, ਹੁਣ ਤਾਂ ਜੋਤ ਜਿਹੀ ਬਣ ਗਈ ਆ, ਡਰੋਪ ਬਣ ਗਿਆ, ਪਾਣੀ ਦਾ ਡਰੋਪ। ਅੱਗੇ ਜਾ ਕੇ ਆਠਾ ਬਣਦਾ ਦਿਖਾਉਂਦੇ ਆ, ਖੜ੍ਹ ਜਾਓ ਤੁਸੀਂ ਥੋੜ੍ਹਾ ਚਿਰ ਹੁਣ। ਲਓ ਜੀ, 8 ਬਣਨ ਵਾਲਾ ਹੀ ਆ ਬਸ, ਹੁਣ ਇਹਨੇ 8 ਬਣ ਜਾਣਾ। ਆਓ ਚੱਕੋ, ਬਣ ਗਿਆ, 8 PM ਹੋ ਗਿਆ ਜੀ, 8 ਬਣ ਗਿਆ, ਪੂਰਾ 8 ਬਣ ਗਿਆ ਹੁਣ। ਤੇ ਸੋ 0 ਤੋਂ ਤੁਸੀਂ 8 ਬਣਦਾ ਇਹਨੂੰ ਦੇਖ ਲਿਆ। ਤੇ ਰੋਡ ਸਾਡੀ ਸਿੱਧੀ ਜਾ ਰਹੀ ਆ, ਆਹ ਸਮੁੰਦਰ ਦੇ ਨਾਲ ਨਾਲ ਲੱਗ ਗਈ ਰੋਡ ਆ, ਜਮਾਂ ਸਿੱਧੀ ਜਾ ਰਹੀ ਆ। ਉਹ ਸਿੱਧੀ ਰੋਡ 'ਚ ਹੀ ਸ਼ੇਪ ਚੇਂਜ ਹੋ ਗਈ ਹੈ ਇਹਦੀ। ਪਤਾ ਨਹੀਂ ਕੀ ਬਣਾਇਆ ਇਹਨਾਂ ਨੇ, ਸਮਝੋ ਪਰੇ ਹੀ ਆ ਗੱਲਬਾਤ। ਆਪਾਂ ਆਪਣੀ ਲਾਸਟ ਸਟਾਪ ਤੇ ਪਹੁੰਚ ਚੁੱਕੇ ਆ। ਇਹਨੂੰ ਕਹਿੰਦੇ ਆ ਜੀ ਸੂਕ ਵਾਕਿਫ। ਸੂਕ ਦਾ ਮਤਲਬ ਹੁੰਦਾ ਮਾਰਕੀਟ, ਵਾਕਿਫ ਦਾ ਮਤਲਬ ਹੁੰਦਾ ਖੜੇ ਹੋਣਾ। ਮਤਲਬ ਇੱਥੇ ਪੁਰਾਣੇ ਟਾਈਮਾਂ ਦੇ ਵਿੱਚ ਲੋਕੀ ਸਮਾਨ ਵੇਚਣ ਆਉਂਦੇ ਹੁੰਦੇ ਸੀ, ਆਪਦਾ ਆਪਦਾ ਸਮਾਨ ਲਿਆ ਕੇ ਦੂਰੋਂ ਦੂਰੋਂ ਵੇਚਣ, ਤੇ ਉਹ ਜਿਵੇਂ ਕਾਰਪੇਟ ਵਿਛਾ ਕੇ ਤੇ ਆਪਦਾ ਸਾਰਾ ਸਮਾਨ ਵੇਚਦੇ ਹੁੰਦੇ ਸੀ, ਤੇ ਤਾਂ ਇਹਨੂੰ ਕਹਿੰਦੇ ਆ ਸੂਕ ਵਾਕਿਫ। ਤੇ ਹੁਣ ਆਪਾਂ ਸੂਕ ਵਾਕਿਫ ਦੇ ਵਿੱਚ ਪਹੁੰਚ ਗਏ ਆ। ਇੱਥੇ ਮੈਨੂੰ ਮਸਾਲਿਆਂ ਦੀ ਸਮੈਲ ਦੂਰੋਂ ਹੀ ਆਉਣੀ ਸ਼ੁਰੂ ਹੋ ਗਈ ਆ, ਕਿਉਂਕਿ ਇਹ ਮਾਰਕੀਟ ਫੇਮਸ ਵੀ ਆਪਦੇ ਮਸਾਲਿਆਂ ਵਾਸਤੇ ਆ। ਰੈਸਟੋਰੈਂਟ ਹੈਗੇ ਆ, ਖਾਣ ਭੁੱਖ ਬਹੁਤ ਲੱਗੀ, ਖਾਣੇ ਥੋੜੇ ਚਿਰ ਨੂੰ। ਚਲੋ ਤੁਹਾਡੇ ਸਾਹਮਣੇ ਇੱਥੇ ਲਿਖਿਆ ਹੋਇਆ ਟ੍ਰੇਡਿੰਗ ਫੂਡ ਐਂਡ ਸਟੱਫ, ਮਤਲਬ ਇਹਨਾਂ ਦੇ ਵਿੱਚ ਮਸਾਲੇ ਇਹ ਉਹ ਜੜੀਆਂ ਬੂਟੀਆਂ ਹੀ ਹੋਣੀਆਂ। ਇਹਨਾਂ ਨੇ ਰੇਹੜੀ ਕਿੱਡੀ ਸਜਾ ਕੇ ਬਣਾਈ ਵੀ ਆ, ਦੱਸੋ। ਤੇ ਆਹ ਲੱਗੀ ਵੀ ਮਾਰਕੀਟ ਦੇ ਵਿੱਚ ਪੁਰਾਣੇ ਸਟਾਈਲ ਦੀ ਹੀ ਛੱਤ ਆ, ਦੇਖੋ ਉੱਤੇ ਪੁਰਾਣੇ ਜ਼ਮਾਨੇ ਦੀ ਛੱਤ ਲੱਗੀ ਹੋਈ ਆ। ਤੇ ਆਹ ਮਾਰਕੀਟ ਅੰਦਰਲੇ ਪਾਸੇ ਆ ਗਈ ਤੇ ਸਾਈਡਾਂ ਤੇ ਆਸੇ-ਪਾਸੇ ਸਾਰੀਆਂ ਮਸਾਲਿਆਂ ਦੀਆਂ ਦੁਕਾਨਾਂ ਆ ਗਈਆਂ ਜੀ। ਦੇਖ ਲਓ ਹੁਣ ਇੱਥੇ ਸਮਾਂ ਆਹ ਤਾਂ ਮਿਸ਼ਰੀ ਲੱਗਦੀ ਆ ਵੀ ਤੂੰ ਮੇਰੀ ਖੰਡ ਮਿਸ਼ਰੀ ਲੱਗੇ ਜਾਣ ਤੋਂ ਪਿਆਰੀ, ਉਹ ਵਾਲੀ ਚੀਜ਼ ਹੋ ਗਈ ਇਹ। ਤੇ ਆਹ ਪੱਤੇ ਪਤਾ ਨਹੀਂ ਕਾਹਦੇ ਆ, ਸੁੰਘ ਕੇ ਵੇਖਣੇ ਪੈਣੇ ਆ, ਗਾਲਾਂ ਹੀ ਨਾ ਦੇਣ ਮੈਨੂੰ। ਮੇਰਾ ਨੱਕ ਬੰਦ ਆ, ਸੌਰੀ। ਆਹ ਪਤਾ ਨਹੀਂ ਕੀ ਆ। ਮਾਰਕੀਟ ਦੇ ਰਾਹ ਸਾਰੇ ਪਾਸੇ ਖੁੱਲ੍ਹਦੇ ਆ, ਇੱਧਰ ਵੀ ਮਾਰਕੀਟ, ਇੱਧਰ ਵੀ ਮਾਰਕੀਟ, ਇੱਧਰ ਵੀ ਮਾਰਕੀਟ, ਤੇ ਇੱਧਰੋਂ ਤਾਂ ਚਲੋ ਮੈਂ ਆਇਆ ਹੀ ਆ। ਕੰਮ ਕੀਤਾ ਜਾਵੇ, ਪਹਿਲਾਂ ਪੇਟ ਪੂਜਾ ਫੇਰ ਕੰਮ ਦੂਜਾ। ਖਾ ਲਈਏ ਕੁਛ, ਭੁੱਖ ਬਹੁਤ ਲੱਗੀ ਆ, ਢਿੱਡ ਅੰਦਰ ਵੜ ਗਿਆ। ਅੱਜ ਸਵੇਰ ਦਾ ਸੱਚੀ ਨਹੀਂ ਚੱਜ ਦਾ ਕੁਛ ਖਾਣ ਨੂੰ ਮਿਲਿਆ। ਜਹਾਜ਼ 'ਚੋਂ ਮਾੜੀ ਜਿਹੀ ਦੋ ਬ੍ਰੈਡਾਂ ਜੀਆਂ ਸੀਗੀਆਂ ਤੇ ਸਵੇਰੇ ਮੈਂ ਦੋ ਆਂਡਿਆਂ ਦਾ ਆਮਲੇਟ ਖਾਧਾ। ਅੱਜ ਸਾਰਾ ਦਿਨ ਕੁਛ ਨਹੀਂ ਖਾਧਾ ਗਿਆ। ਕਤਰ ਏਅਰਪੋਰਟ ਵਾਲਿਆਂ ਨੇ ਮੈਨੂੰ ਦੁਖੀ ਕਰ ਲਿਆ। 6 ਘੰਟੇ ਕੋਈ ਬਹਾਉਂਦਾ ਯਾਰ ਛੋਟੇ ਜਿਹੇ ਵੀਜ਼ੇ ਲਈ? ਆਹ ਵਿਚਾਰੀਆਂ ਚਿੜੀਆਂ ਵਾਲੇ, ਹਾਏ ਚਿੜੀਆਂ ਤਾੜੀਆਂ ਪਈਆਂ। ਇੱਥੇ ਚਿੜੀਆਂ ਵਿਕਦੀਆਂ, ਦੇਖ ਲਓ ਨੰਨੀਆਂ ਮੁੰਨੀਆਂ ਚਿੜੀਆਂ, ਇੱਥੋਂ ਲੈ ਸਕਦੇ ਤੁਸੀਂ। ਇਹ ਸਾਰੀ ਬਰਡ ਮਾਰਕੀਟ ਆ ਗਈ ਇੱਥੇ ਹੁਣ, ਚਿੜੀਆਂ ਹੀ ਚਿੜੀਆਂ, ਤੋਤੇ ਹੀ ਤੋਤੇ ਆ।
ਤੂੰ ਤੋਤਾ ਮੈਂ ਤੇਰੀ ਮੈਨਾ, ਦੱਸ ਦੁਨੀਆ ਤੋਂ ਕੀ ਲੈਣਾ, ਦੰਦੀ ਤਾਂ ਨਹੀਂ ਵੱਢਦੀ ਤੂੰ। 2 ਪੀਸ 1000 ਕਤਰ ਓਮਾਨ ਦੇ, 100 ਕਤਰ ਦੇ 2 ਪੀਸ ਆਹ ਵਾਲੇ ਤੋਤਿਆਂ ਦੇ। ਸੋਹਣੇ ਤੋਤੇ ਆ ਬਈ, ਬਹੁਤ ਸੋਹਣੇ ਤੋਤੇ ਆ। ਇਹ ਸਾਰੀ ਮਾਰਕੀਟ ਦੇ ਵਿੱਚ ਜਾਨਵਰ ਹੀ ਜਾਨਵਰ ਆ। ਆ ਸੋਹਣੀਆਂ ਸੋਹਣੀਆਂ ਮੱਛੀਆਂ ਆ ਗਈਆਂ, ਫੇਰ ਤੋਤੇ ਆ ਗਏ, ਇਹ ਹੋਰ ਮੱਛੀਆਂ ਆ ਗਈਆਂ। ਜੇ ਤੁਹਾਨੂੰ ਚੂਚਿਆਂ ਨਾਲ ਪਿਆਰ ਆ ਤੁਸੀਂ ਚੂਚੇ ਵੀ ਲੈ ਸਕਦੇ ਆ। ਜੇ ਤੁਹਾਨੂੰ ਆਹ ਇਹਨੂੰ ਕੀ ਕਹਿੰਦੇ ਆ, ਚੂਹੇ, ਚੂਹੇ ਚੰਗੇ ਲੱਗਦੇ, ਚੂਹੇ ਲੈ ਲਓ। ਚੂਹੇ ਬਹੁਤ ਤਰ੍ਹਾਂ ਦੇ ਇੱਥੇ, ਚੂਹਾ ਚੂਹਾ ਹੋਈ ਪਈ ਆ। ਆਹ ਵੀ ਆ ਖੇਡਣ ਵਾਲੇ ਚੂਹੇ ਆ, ਇਹਨਾਂ ਨੂੰ ਵਿੱਚ ਭੱਜਣਾ ਬੜਾ ਪਸੰਦ ਆ ਇਹਦੇ। ਇਹਨਾਂ ਨੇ ਸਾਰੀ ਦੁਨੀਆ ਇਹ 'ਚ ਗੋਲ ਘੁੰਮ ਕੇ ਗਾਹ ਦੇਣੀ ਆ, ਪਤਾ ਨਹੀਂ ਕਿੰਨੇ ਕਿਲੋਮੀਟਰ ਕੱਟ ਜਾਂਦੇ ਰੋਜ਼ ਤੇ। ਸੋ ਆਹ ਥੋੜਾ ਜਿਹਾ ਖਤਰਨਾਕ ਬਿੱਲਾ ਵੀ ਹੈਗਾ ਜੀ ਇੱਕ, ਜਿਹੜਾ ਅੱਖਾਂ ਵੀ ਨਹੀਂ ਝਪਕਦਾ ਪਿਆ। ਤੇ ਕਾਂ ਮੁਸ਼ਕੀਆਂ ਜਿਹੀਆਂ ਹੈਗੀਆਂ, ਇਹਨਾਂ 'ਚ ਬੜੀ ਗੰਦੀ ਸਮੈਲ ਆ ਰਹੀ ਆ। ਕੁੱਕੜੂ ਬੇੜੇ ਕੁੱਕੜੂ। ਆਹ ਕਬੂਤਰ ਵੀ ਆ ਗਏ ਓਏ। ਹਾਂ ਚੀਨਿਓ, ਆਹ ਦੇ ਕਬੂਤਰ ਵੀ ਰੱਖੇ ਹੋਏ ਆ। ਆਹ ਪਤਾ ਨਹੀਂ ਕੀ ਆਈਟਮ ਆ, what is this? ਆ ਗਿਆ ਜੀ ਖਰਗੋਸ਼ ਹੁਣੀ। ਹੈਲੋ। ਨਹੀਂ ਬਹੁਤ ਵੀਡੀਓ ਬਣ ਗਈ, ਹੁਣ ਮੈਂ ਖਾਣ ਲੱਗਿਆ ਕੁਛ। Time to eat, time to eat. ਫਿਰ ਫਿਰਦਾ ਹੀ ਸਾਹਮਣੇ ਪਟਾਕੇ ਚੱਲੀ ਜਾਂਦੇ ਆ। ਓਏ ਪਟਾਕੇ ਮੇਰੇ ਕਰਕੇ ਚੱਲਦੇ ਆ, ਰੁਕੋ ਥੋੜਾ ਜਿਹਾ। ਉਹ ਸਾਹਮਣੇ ਚੱਲਦੇ ਪਏ ਜੀ ਪਟਾਕੇ। ਆ ਵੇ ਲਓ ਜੀ, ਸਵਾਗਤ ਹੋ ਗਿਆ ਆਪਣਾ ਬਹੁਤ ਵਧੀਆ ਤਰੀਕੇ ਨਾਲ।
थोड़ा जूम करेगा तो बराबर है।
नहीं जूम तो बहुत किया हो फिर ना पिक्सल फट जाएंगे। ये देखो भाई, हमारे आने की खुशी में आज पटाखे चल रहे हैं कतर में।
हाँ।
हैं भाई, वाह, ਪੰਜਾਬੀ ਜੀ ਪੰਜਾਬੀ ਵਾਲੇ ਆਪਣੇ ਭਰਾ,
पंजाब के। हाँ,
ਬ੍ਰਦਰ brother Bangladesh Punjabi best.
ब्रदर या <laughs> Bangladesh, Bangladesh. आप किधर, ये अमेरिका में रहता है यूके Canada में रहता है?
Canada, Canada, Canada रहते।
हाँ, कनाडा में तो हमारा मामू भी है सिटी
कहाँ, कौन सी सिटी में है
कैपिटल में।
कैपिटल? ओटावा, ओटावा है कैपिटल कनाडा की।
कैपिटल वो उसका नाम है, उसका मेन सिटी जो है ना, सिटी इतना बड़ा तो नहीं।
वो टोरंटो में तो नहीं है? टोरंटो वैंकूवर कहाँ पे है? ਸਿੰਗਲ ਬੰਦੇ ਦਾ ਕੋਈ ਹਾਲ ਨਹੀਂਗਾ। ਆ 20 ਮਿੰਟ ਹੋ ਗਏ ਸੀ ਮੈਨੂੰ ਆ ਟੋਕਨ ਹੱਥ ਫੜ ਕੇ ਖੜੇ ਨੂੰ। ਫੈਮਲੀਆਂ ਦੀ ਵਾਰੀ ਪਹਿਲਾਂ ਆਈ ਜਾਂਦੀ ਸੀ, ਮੇਰੀ ਆਉਂਦੀ ਨਹੀਂ ਸੀ। ਸੋ ਫਾਈਨਲੀ ਮੈਨੂੰ ਹੁਣ ਬਹਿਣ। ਸੋ ਜਿਹੜਾ ਫੂਡ ਕੀਤਾ ਸੀ ਆਰਡਰ, ਉਹ ਪ੍ਰਵੇਸ਼ ਕਰ ਚੁੱਕਿਆ ਜੀ। ਹੁਣ ਕਬਾਬ ਸ਼ਬਾਬ ਨੇ ਵਿੱਚੇ, ਗੋਟ ਦੇ ਨੇ ਤੇ ਵਿੱਚੇ ਚਿਕਨ ਦੇ ਨੇ, ਤੇ ਆ ਨਾਲ ਸਲਾਦ ਕੀਤਾ ਆਰਡਰ। ਇਹਦੇ ਵਿੱਚ ਮੈਨੂੰ ਲੱਗਦਾ ਇਹਨਾਂ ਨੇ ਪਾਲਕ ਕੁਤਰ ਕੇ ਪਾਈ ਹੋਈ ਆ ਤੇ ਵਿੱਚ ਟਮਾਟੇ ਵੀ ਆ। ਆ ਚਿੱਟਾ ਜਿਹਾ ਪਤਾ ਨਹੀਂ ਕੀ ਆ, ਜੇ ਤੁਹਾਨੂੰ ਪਤਾ ਤਾਂ ਦੱਸ ਦਿਓ। ਹੁਣ ਮੈਂ ਖਾਣਾ ਤੇ ਫਿਰ ਮੈਂ ਨਜ਼ਾਰੇ ਲੈਣਾ।
Guys, done with the dinner. It's a dinner night, good dinner night. ਕੱਲੇ ਦੀ ਡਿਨਰ ਨਾਈਟ ਆ। ਪਿੱਛੇ ਰੈਸਟੋਰੈਂਟ ਆ, ਇੱਥੋਂ ਖਾਦਾ ਤੇ ਹੁਣ ਥੋੜੀ ਬਹੁਤੀ ਇੱਥੇ ਵਾਕ ਕਰਦੇ ਆ, ਥੋੜੀ ਜਿਹੀ ਹੋਰ ਵੀਡੀਓ ਬਣਾਉਂਦੇ ਆ, ਆਸਾ ਪਾਸਾ ਦੇਖ ਕੇ ਤੁਹਾਨੂੰ ਦਿਖਾਉਂਦੇ ਆ ਵੀ ਜਿਹੜੀ ਇਹ ਕੀ ਸੀ ਮਾਰਕੀਟ ਦਾ ਨਾਂ ਦੱਸਿਓ, ਸੂਕ ਵਾਕਿਫ। ਸੂਕ ਵਾਕਿਫ ਦੇ ਵਿੱਚ ਕੀ ਕੀ ਮਿਲਦਾ ਇੱਥੇ ਦੇਖਦੇ ਆ। ਆ ਇਹਨਾਂ ਨੇ ਘੋੜੇ ਖੜਾਏ ਹੋਏ ਆ ਜੀ ਇੱਥੇ। ਇੱਕ ਘੋੜਾ ਆ ਖੜਾ ਤੇ ਇੱਕ ਆ ਛੋਟਾ ਘੋੜਾ। ਇਹਦਾ ਕੱਦ ਛੋਟਾ ਰਹਿ ਗਿਆ, ਇਹਨੇ ਮੈਨੂੰ ਲੱਗਦਾ ਕੰਪਲੈਨ ਘੱਟ ਪੀਤਾ। ਲਓ ਜੀ, ਤੇ ਆਹ ਮਾਰਕੀਟ ਆ ਜੀ ਤੁਹਾਡੇ ਸਾਹਮਣੇ, ਸਾਰੀ ਮਾਰਕੀਟ ਆ ਇਹ, ਤੇ ਪੁਰਾਣੇ ਜਡੈਨ ਦੀ ਬਣਾਈ ਹੋਈ ਮਾਰਕੀਟ ਆ। ਉਹ ਇੱਕ ਰਿਕਸ਼ਾ ਵੀ ਆ ਗਿਆ ਬੜਾ ਸੋਹਣਾ ਆਹ ਦੇ, ਤੇ ਆਹ ਪਾਣੀ ਬਾਲਟੀ ਦੇ ਵਿੱਚ ਭਰ ਰਿਹਾ ਤੇ ਡੁੱਲ ਰਿਹਾ। ਇਹਦੇ ਵਿੱਚ ਦੀ ਪਾਈਪ ਕੱਢੀ ਹੋਣੀ ਇਹਨਾਂ ਨੇ, ਆ ਲੱਕੜ ਦੇ ਵਿੱਚ ਦੀ। ਇਹੋ ਜਿਹਾ ਕੁਛ ਹੀ ਹੋਣਾ। ਟ੍ਰੈਡੀਸ਼ਨਲ ਬੈਗਸ ਪਏ ਆ ਤੇ ਆਪਾਂ ਤਾਂ ਚਲੋ ਆ ਲਿਆ। ਮੇਰੇ ਕੋਲ ਸਮਾਨ ਨੂੰ ਥਾਂ ਹੈ ਨਹੀਂ ਗੀ ਯਾਰ, ਨਹੀਂ ਤਾਂ ਬੰਦਾ ਹੋਰ ਚੀਜ਼ਾਂ ਲੈ ਲਵੇ। ਆ ਲੈ ਮੈਡਲ ਵੀ ਪਿਆ ਵਾ, ਮੈਸੀ ਹੋਣਾ ਦਾ ਮੈਡਲ ਇੱਥੇ ਕੀ ਕਰਦਾ ਪਿਆ?
جبار يا جبار، جبار الله.
ਟੈਮਰਨ ਜੂਸ ਹੈ।
يا
ਚੀਅਰਸ।
هلا عمي، هلا حبيبي.
ਜੂਸ ਸੱਚੀ ਬੜਾ ਮਜ਼ੇਦਾਰ ਆ ਇਹ ਨਾ, ਥੋੜਾ ਜਿਹਾ ਖੱਟਾ ਮਿੱਠਾ ਜਿਹਾ, ਪਤਾ ਨਹੀਂ ਕੀ ਕਹਿੰਦਾ ਟਮਰਨ ਜੂਸ। ਹੋ ਸਕਦਾ ਇਮਲੀ ਨੂੰ ਹੀ ਟਮਰਨ ਕਹਿੰਦੇ ਹੁਣ। ਹਾਂ, ਸਾਡੇ ਵਰਗੇ ਗਰੀਬ ਨੂੰ ਕੀ ਪਤਾ, ਅਸੀਂ ਅੰਗਰੇਜ਼ੀ 'ਚ ਥੋੜੇ ਜਿਹੇ ਗਰੀਬ ਆ। ਬੜਾ ਸੋਹਣਾ ਏਰੀਆ, ਬੜਾ ਕਰਾਊਡੀ ਏਰੀਆ। ਬੱਸ ਤਾਂ ਸਾਡੀ ਚਲੀ ਗਈ, ਹੁਣ ਮੈਂ ਇੱਥੋਂ ਉਬਰ ਕਰਕੇ ਜਾਊਂਗਾ because ਬੱਸ ਤਾਂ ਇੱਥੋਂ 9:35 ਤੇ ਗਈ ਹੋਈ ਆ, ਹੁਣ ਤਾਂ 10 ਵੱਜ ਗਏ ਆ। ਆ ਨਾਲ ਹੀ ਇੱਧਰ ਹੁੱਕਾ ਚੱਲ ਰਿਹਾ ਵਾ। ਇਹ ਆ ਜੀ ਅੰਗੂਠਾ ਛਾਪ ਲੋਕ, ਇਹ ਅੰਗੂਠਾ ਛਾਪ ਲੋਕਾਂ ਲਈ ਇਹਨਾਂ ਨੇ ਅੰਗੂਠਾ ਬਣਾਤਾ ਇੱਥੇ। ਆਹ ਵਾਲੀ ਸਟਰੀਟ ਸਾਰੀ ਰੈਸਟੋਰੈਂਟ ਸਟਰੀਟ ਆ, ਸ਼ੁਰੂ ਤੋਂ ਲੈ ਕੇ ਐਂਡ ਤੱਕ ਇੱਥੇ ਸਾਰੇ ਹੀ ਰੈਸਟੋਰੈਂਟ ਆ, ਬੜੇ ਸੋਹਣੇ ਸੋਹਣੇ ਰੈਸਟੋਰੈਂਟ ਆ ਤੇ ਵਿੱਚ ਥੋੜਾ ਬਹੁਤਾ ਜਿਵੇਂ ਜਿਨ੍ਹਾਂ ਨੇ ਹੁੱਕਾ ਸ਼ੁੱਕਾ ਪੀਣਾ ਵਾ, ਕਿਉਂਕਿ ਇੱਥੇ ਸ਼ਰਾਬ ਘੱਟ ਚੱਲਦੀ ਹੈ ਤੇ ਹੁੱਕਾ ਜ਼ਿਆਦਾ ਚੱਲਦਾ, ਤੇ ਇੱਥੇ ਸਾਰੇ ਬਹਿ ਕੇ ਪੀ ਜਾਂਦੇ ਆ ਆਪਦਾ, ਨਾਲੇ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ ਆ ਆਪਦੇ ਹਾਣੀਆਂ ਬਾਣੀਆਂ ਨਾਲ, ਤੇ ਨਾਲੇ ਹੁੱਕਾ ਪੀ ਜਾਂਦੇ ਆ। ਬਸ ਹੁੱਕਾ ਹੁੱਕਾ ਹੋਈ ਪਈ ਆ ਇੱਥੇ ਤਾਂ। ਤੇ ਨਾਲ ਅੱਗ ਲਾਈ ਵੀ ਆ, ਵਧੀਆ ਸੇਕੀ ਚੱਲੋ। ਤੇ ਅੱਗ ਦੀ ਤਾਂ ਵੈਸੇ ਲੋੜ ਨਹੀਂ ਹੈਗੀ, ਤੇ ਇੱਥੇ ਤਾਂ ਪਹਿਲਾਂ ਹੀ ਬੜੀ ਗਰਮੀ ਆ, ਇਹਨਾਂ ਨੇ ਪਤਾ ਨਹੀਂ ਕਿਹੜੀ ਗੱਲੋਂ ਅੱਗ ਲਾ ਲਈ ਆ। ਇਹਨਾਂ ਦੀ ਕੋਈ ਫੇਮਸ ਗਲੀ ਆ, ਸੂਕ ਵਾਕਿਫ ਆਰਟ ਸੈਂਟਰ।
ਆਹ ਦੇਖੋ ਤੇ ਲਾਈਟਾਂ ਕਿੱਡੀਆਂ ਸੋਹਣੀਆਂ ਲਾਈਆਂ ਇੱਥੇ ਆਰਟ ਸੈਂਟਰ ਦੇ ਵਿੱਚ। ਆਹ ਇਹ ਹਜੇ ਅੰਡਰ ਕੰਸਟਰਕਸ਼ਨ ਲੱਗ ਰਿਹਾ ਮੈਨੂੰ, ਜਾਂ ਫਿਰ ਇਹਨਾਂ ਨਾਲ ਰੈੱਡ ਕਾਰਪੇਟ ਢਕਿਆ ਹੋਣਾ, ਗੰਦਾ ਨਾ ਹੋ ਜੇ। ਇੱਥੇ ਆਰਟਿਸਟਾਂ ਦੀਆਂ ਕਲਾ ਦਿਖਾਈਆਂ ਹੋਣੀਆਂ, ਜਿਵੇਂ ਆਹ ਦੇ ਪਲੇਟਾਂ ਕਿੱਡੀਆਂ ਸੋਹਣੀਆਂ ਬਣਾ ਬਣਾ ਰੱਖੀਆਂ ਹੋਈਆਂ। ਆਹ ਦੇ ਆ ਕੁਰਸੀਆਂ ਕਿੱਡੀਆਂ ਸੋਹਣੀਆਂ ਬਾਬਿਓ, ਆਹ ਦੇ ਲੈ, ਵੈਰੀ ਬਿਊਟੀਫੁਲ। ਆ ਵਿਆ ਸਾਰਾ ਜਿਹੜਾ ਇਹ ਹੈਂਡ ਵਰਕ ਹੋਇਆ ਹੋਇਆ ਸਾਰਾ ਕੁਝ। ਇਹ ਕੋਈ ਚਾਈਨੀਜ਼ ਕੰਮ ਨਹੀਂ ਹੈਗਾ, ਸਾਰਾ ਕੁਝ ਹੈਂਡ ਵਰਕ ਆ। ਪੇਂਟਿੰਗਾਂ ਵੇਖੋ ਕਿੱਡੀਆਂ ਸੋਹਣੀਆਂ। ਉਹ ਸਾਹਮਣੇ ਕਿੱਡੀ ਸੋਹਣੀ ਜਗ੍ਹਾ ਓਏ, ਕਿੱਡੀ ਸੋਹਣੀ ਜਗ੍ਹਾ। ਆਹ ਦੇ ਰੈੱਡ ਕਾਰਪਟ ਇੱਥੇ ਆਵੇ। ਅੱਛਾ, ਇੱਧਰ ਰੈਸਟੋਰੈਂਟ ਵੀ ਹੈਗੇ ਆ, ਗਲੀ 'ਚ ਵੀ ਰੈਸਟੋਰੈਂਟ ਹੈਗੇ ਆ, ਇੱਧਰ ਵੀ ਹੋਣਗੇ। ਬੜੀ ਕਮਾਲ ਦੀ ਜਗ੍ਹਾ, ਬੜੀ ਕਮਾਲ ਦੀ ਜਗ੍ਹਾ। ਉਹ ਸਾਰਿਆਂ ਨੂੰ ਪਹਿਲਾਂ ਤਾਂ ਤੁਸੀਂ ਆਹ ਚੀਜ਼ ਚੈੱਕ ਕਰੋ, ਉੱਤੇ ਬਾਲਿਆਂ ਦੀ ਛੱਤ ਤੇ ਵਿੱਚ ਦੀਆਂ ਲਾਈਟਾਂ ਕਿੱਡੀਆਂ ਘੈਂਟ ਲੱਗਦੀਆਂ ਪਈਆਂ। ਕਤਰ ਬਹੁਤ ਸੋਹਣਾ ਦੇਸ਼ ਆ ਜੀ, ਬੜਾ ਵਧੀਆ ਦੇਸ਼ ਆ। ਬਸ ਜੇ ਮੈਨੂੰ ਵੀਜ਼ਾ ਥੋੜ੍ਹਾ ਜਿਹਾ ਪਹਿਲਾਂ ਦੇ ਦਿੰਦਾ ਤਾਂ ਮੈਨੂੰ ਇਹ ਹੋਰ ਵਧੀਆ ਲੱਗਣਾ ਸੀਗਾ। ਹੁਣ ਮੈਨੂੰ ਥੋੜ੍ਹੀ ਜਿਹੀ ਖਿੱਚ ਚੜ੍ਹੀ ਪਈ ਆ ਇਹਦੇ 'ਤੇ। ਗੱਲ ਥੋੜ੍ਹੀ ਆ ਯਾਰ, ਤੁਸੀਂ ਧੱਕੇ ਖਵਾਉਂਦੇ ਲੋਕਾਂ ਨੂੰ। ਇੱਥੋਂ ਦੇ ਰਾਜਾ ਜੀ ਦੀ ਫੋਟੋ ਵੀ ਆ ਗਈ। ਉਹ ਆ ਗਿਆ ਜੀ ਰਾਜਾ ਜੀ ਇੱਥੋਂ ਦੇ। ਬੜੀ ਸੋਹਣੀ ਸਮਾਈਲ ਆ ਇਹਨਾਂ ਦੀ, ਵੇਖੋ ਹੱਸੀ ਜਾਂਦੇ ਆ, ਮੈਨੂੰ ਵੇਖ ਕੇ ਹੱਸਦੇ ਆ। ਸੜਕਾਂ ਦੇਖ ਲਓ ਜੀ, ਇਸ ਤਰ੍ਹਾਂ ਦੀਆਂ ਇੱਟਾਂ ਦੀਆਂ ਸੜਕਾਂ ਬਣੀਆਂ ਹੋਈਆਂ ਇਹ। ਦੁਬਈ 'ਚ ਵੀ ਮੈਂ ਬਹੁਤ ਜਗ੍ਹਾ ਤੇ ਇਹੋ ਜਿਹੀਆਂ ਸੜਕਾਂ ਹੀ ਵੇਖੀਆਂ ਸੀ। ਗੱਡੀ ਜਦੋਂ ਜਾਂਦੀ ਆ ਟਕ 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 ਦੀ ਆਵਾਜ਼ ਆਉਂਦੀ ਆ। ਤੇ ਆਹ ਸਾਰੀ ਮਾਰਕੀਟ ਰਹਿ ਗਈ ਆ ਜੀ। ਮੈਂ ਕਰਨ ਲੱਗਿਆ ਉਬਰ ਬੁੱਕ। ਓਹ, ਉਬਰ ਮੈਨੂੰ ਮਿਲ ਰਹੀ ਹੈ 26 ਡਾਲਿਆਂ ਦੀ, 26 ਇੱਥੋਂ ਦੇ ਰੁਪਈਆਂ ਦੀ। ਇਹ ਮਤਲਬ 10 ਕੁ ਡਾਲਰ ਹੋ ਗਏ ਕੈਨੇਡਾ ਦੇ। ਇਸ ਰੈਸਟੋਰੈਂਟ ਦੇ ਵਿੱਚ ਲਾਈਵ ਮਿਊਜ਼ੀਸ਼ੀਅਨ ਬੈਠੇ ਆ ਤੇ ਗਾਣਾ ਗਾ ਰਹੇ ਆ। ਚਲੋ ਹੁਣ ਕਦੇ ਘਰਦਿਆਂ ਨਾਲ ਆਵਾਂਗੇ ਤੇ ਇੱਥੇ ਜ਼ਰੂਰ ਬਹਿ ਕੇ ਖਾਵਾਂਗੇ। ਇੱਥੇ ਬੈਠੇ ਬਾਈ ਹੁਣੇ ਆਹ ਤੇ ਗਾਉਂਦੇ ਪਏ ਆ, ਗਾਉਂਦੇ ਨਹੀਂ ਸੰਗੀਤ ਸੁਣਾਉਂਦੇ ਆ। ਤੇ ਮੇਰੀ ਉਬਰ ਪਹੁੰਚਣ ਵਾਲੀ ਆ, ਮੈਂ ਵੀ ਪਹੁੰਚਦਾ। ਮੇਰੇ ਨਾਲੋਂ ਪਹਿਲਾਂ ਉਬਰ ਨੇ ਪਹੁੰਚ ਜਾਣਾ ਵਾ। ਲਓ ਜੀ, ਦੁਨੀਆ ਦੇ ਇੱਕ ਸੋਹਣੇ, ਮਤਲਬ ਸਾਰੀ ਦੁਨੀਆ ਦੇ ਇੱਕ ਬਹੁਤ ਸੋਹਣੇ, ਮੈਨੂੰ ਕਹਿਣਾ ਨਹੀਂ ਆ ਰਿਹਾ, ਮੈਂ ਨੀਂਦ 'ਚ ਆ। One of the most beautiful and biggest and ਘੈਂਟ ਏਅਰਪੋਰਟ 'ਚ ਤੁਹਾਡਾ ਸਵਾਗਤ ਹੈ ਜੀ ਕਤਰ 'ਚ। ਤੇ ਦੇਖੋ ਚਹਿਲ ਪਹਿਲ ਵੇਖੋ, ਰਾਤ ਨੂੰ 12 ਵਜੇ ਲੋਕੀ ਸੌਂਦੇ ਹੀ ਨਹੀਂ ਇੱਥੇ। ਵੇਖੋ ਕੀ ਕੀ ਕਰਦੇ ਫਿਰਦੇ ਆ। ਸਮਝੋ ਬਾਹਰ ਗੱਲਾਂ ਹੋਈਆਂ ਪਈਆਂ, ਮੈਂ ਐਵੇਂ ਬਾਹਰ ਬੈਠਾ ਸੌਈ ਜਾਂਦਾ ਸੀ, ਮੈਂ ਉੱਥੇ ਬਾਹਰ ਬੈਠਾ ਸੌਈ ਜਾਂਦਾ ਸੀ, ਅੰਦਰ ਤਾਂ ਮੇਲਾ ਲੱਗਿਆ ਪਿਆ। ਮੈਂ ਕਹਿੰਦਾ ਮੈਂ ਮੂੰਹ ਹੱਥ ਧੋ ਕੇ ਆਵਾਂ, ਸੋਹਣਾ ਜਿਹਾ ਬਣ ਕੇ ਆਵਾਂ ਤੇ ਆਪਾਂ ਮੇਲਾ ਲੁੱਟੀਏ।
ਓਏ ਹੋਏ ਹੋਏ ਹੋਏ, ਲੈ ਇਹ ਤਾਂ ਪਤਾ ਹੀ ਨਹੀਂ ਕੀ ਕੁਛ ਪਿਆ ਯਾਰ। What is this? Freeze peppermint. ਇਹ ਯਾਰ ਬੜਾ ਬਿਜ਼ੀ ਏਅਰਪੋਰਟ ਹੋ ਗਿਆ ਕਤਰ ਵਾਲਾ, ਲੋਕ ਹੀ ਲੋਕ, ਲੋਕ ਹੀ ਲੋਕ, ਲੋਕ ਹੀ ਲੋਕ। ਲੈ ਇੰਨਾ ਬਿਜ਼ੀ ਹੋ ਗਿਆ ਏਅਰਪੋਰਟ। ਤੁਸੀਂ ਹਮਰ ਖੜੀ ਦੇਖੋ ਸਾਹਮਣੇ, ਤੇ ਇੱਧਰ ਸੋਨਾ ਲੱਗਿਆ ਵੇਖੋ, ਰੈਸਟੋਰੈਂਟ ਸਾਹਮਣੇ ਕਿੱਡਾ ਸੋਹਣਾ ਕੰਪਿਊਟਰ ਵਾਲਾ। ਉਹ ਉਧਰ ਤੁਹਾਡੀ ਭੈਣ ਨੂੰ ਗੱਡੀਆਂ ਤਾਂ ਇਹਨਾਂ ਨੇ ਬੜੀਆਂ ਘੈਂਟ ਘੈਂਟ ਖੜਾਈਆਂ ਵਾ। ਉਧਰ ਮਕਲੇਅਰ ਖੜੀ ਆ ਤੇ ਇੱਧਰ ਆਹ ਪਤਾ ਨਹੀਂ ਕਿਹੜੀ ਖੜੀ ਆ, ਮੈਨੂੰ ਤਾਂ ਨਾਮ ਹੀ ਨਹੀਂ ਪਤਾ ਇਹਦਾ, ਪਰ ਹੈ ਬਹੁਤ ਸੋਹਣੀ ਆ। ਵਾਓ ਵਾਓ ਚਾਚਾ ਵਾਓ। ਮੈਨੂੰ ਮੇਰੀ ਫੇਵਰੇਟ ਗੱਡੀ ਤਾਂ ਆਹ ਆਉਂਦੀ ਆ, this one right here. ਹਾਂ, ਨਾਲੇ ਬੰਦੇ ਵੱਧ ਬਹਿ ਜਾਂਦੇ ਆ। ਸੋ ਮੈਨੂੰ ਦੱਸਿਆ ਗਿਆ ਵੀ C13 ਤੇ ਚੱਲ ਜਾ, ਇੱਥੇ ਤੈਨੂੰ ਰੈਸਟ ਵਧੀਆ ਮਿਲ ਜੂਗੀ। C1 to C30 93 ਉੱਤੇ ਆ। ਸੋ ਉੱਤੇ ਜਾਵਾਂ ਹੁਣ ਮੈਂ। ਲਓ ਜੀ, ਹੁਣ ਮਜ਼ਰਾਟੀ ਆ ਕੇ ਖੜ ਗਈ ਮੂਰੇ। ਕਹਿੰਦੇ ਦੀਆਂ ਬਾਰੀਆਂ ਵੀ ਤਾਂਹ ਨੂੰ ਚੱਕ ਕੇ ਖੁੱਲਦੀਆਂ। Check this cherry Maserati MC20. Wow, wow, wow. Bomb ਜੀ ਬੰਬ। ਗੱਡੀਆਂ ਰੱਖ ਲਈਆਂ ਏਅਰਪੋਰਟ ਤੇ, ਤੇ ਪਿਓ ਦੇ ਪੁੱਤਾਂ ਨੇ ਉਹੋ ਜਿਹੀ ਜਗ੍ਹਾ ਨਹੀਂ ਰੱਖੀ ਜਿਹ 'ਚ ਬੰਦਾ ਸੌਂ ਵੀ ਸਕੇ। ਹੁਣ ਮੈਂ ਇੱਥੇ ਥੱਲੇ ਜਾ ਕੇ ਸੌਣਾ। ਮੈਂ ਕਹਿੰਦਾ ਆ ਥੱਲੇ ਮੈਨੂੰ ਵਧੀਆ ਜਗ੍ਹਾ ਲੱਗੀ, ਲੋਕੀ ਟੌਰ ਨਾਲ ਪਏ ਆ, ਮੈਂ ਵੀ ਐਂ ਟੌਰ ਨਾਲ ਪੈਣਾ ਚੱਲ ਕੇ। Let's go ਥੱਲੇ।